ਮੁਰਦਾਬਾਦ। ਪੱਪੂ ਪੰਕਜ ਮੁਰਦਾਬਾਦ, ਪੱਪੂ ਪੰਕਜ ਮੁਰਦਾਬਾਦ। ਪੱਪੂ ਨੂੰ ਪਰਚਾ ਦਿੱਤਾ ਜਾਵੇ, ਇਨਸਾਫ ਹੋਵੇ। ਇਹ ਟਰਾਲੀ ਚੋਰ ਪੱਪੂ ਪੰਕਜ ਮੁਰਦਾਬਾਦ, ਪੱਪੂ ਪੰਕਜ ਮੁਰਦਾਬਾਦ।
ਹਾਂਜੀ ਭਾਜੀ, ਇਹ ਕੀ ਮਸਲਾ ਅੱਜ ਤੁਸੀਂ ਪੰਕਜ ਪੱਪੂ ਦੇ ਨਾਅਰੇ ਲਾ ਰਹੇ ਹੋ ਮੁਰਦਾਬਾਦ ਦੇ, ਕੀ ਚੱਕਰ ਹੈ ਇਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਸੰਦੀਪ ਸਿੰਘ ਆ ਜੀ ਮੇਰਾ ਨਾਮ।
ਹਾਂਜੀ, ਕੀ ਨਾਮ ਹੈ ਤੁਹਾਡਾ? ਕਿੱਥੇ ਰਹਿੰਦੇ ਹੋ ਸੰਦੀਪ ਜੀ?
ਇਹ ਆਪਣਾ ਪਸ਼ੂ ਮੰਡੀ ਨਾਭਾ ਜੀ, ਘੋੜੇ ਵਾਲੀ ਮੰਡੀ, ਇੱਥੇ ਮੇਰੀ ਡਿਊਟੀ ਹੈ ਜੀ।
ਜੀ। ਜੀ।
ਇੱਥੇ ਪੱਕ ਪੰਕਜ ਪੱਪੂ ਮੇਰੇ ਬੱਚਿਆਂ ਨਾਲ ਬਦਸਲੂਕੀ ਕਰਕੇ ਗਿਆ ਸੀਗਾ ਜੀ। ਹੋਣ ਵਾਲਾ ਹੋ ਗਿਆ ਸਾਲ ਡੇਢ ਸਾਲ ਹੋਣ ਵਾਲਾ ਹੋ ਗਿਆ ਜੀ।
ਓਕੇ।
ਮੈਂ ਸਾਰੇ ਦਫ਼ਤਰਾਂ 'ਚ ਜਾਂਦਾ ਜੀ।
ਹੂੰ।
ਦੇਖੋ, ਡੀਆਈਜੀ ਸਾਹਿਬ ਕੋਲੇ ਜਾ ਕੇ ਮੈਂ ਐਸਐਸਪੀ ਲਵੇ ਜਾ ਕੇ ਆਇਆ ਜੀ ਸਰ।
ਨਹੀਂ, ਕੀ ਕੀ ਕਰਕੇ ਗਿਆ ਸੀ ਪੰਕ
ਇਹ ਕਰਕੇ ਗਿਆ ਸੀਗਾ ਜੀ, ਮੇਰੀ ਵਾਈਫ ਪ੍ਰੈਗਨੈਂਟ ਸੀਗੀ, ਮੀਡੀਆ 'ਚ ਵੀ ਆਈ ਤੀ ਇਹ ਗੱਲ।
ਪੰਕਜ ਪੱਪੂ ਕੌਣ ਸੀ?
ਪੱਪੂ ਪੰਕਜ ਪੱਪੂ ਜੀ, ਇਹ ਸੁਜਾਤਾ ਚਾਵਲਾ ਦੇ ਘਰ ਵਾਲੇ ਨੇ ਜੀ ਇਹ, ਹਨਾ, ਪ੍ਰਧਾਨ ਉਹ ਨੇ, ਫਾਇਦਾ ਇਹ ਚੱਕਦੇ ਨੇਗੇ ਪੰਕਜ ਪੱਪੂ ਵਰਗੇ।
ਜੀ। ਜੀ ਜੀ।
ਟਰਾਲੀ ਚੋਰ ਅਲਡ ਵਰਲਡ 'ਚ ਪਤਾ ਜੀ, ਇਹਦਾ ਨਾਮ ਪਤਾ ਸਾਰਿਆਂ ਨੂੰ, ਪੱਪੂ ਪੰਕਜ ਟਰਾਲੀ ਚੋਰ।
ਹੂੰ।
ਇਹ ਜੀ ਮੇਰੀ ਮੇਰੇ ਬੱਚਿਆਂ ਨਾਲ ਬਦਸਲੂਕੀ ਕਰਕੇ ਗਿਆ ਜੀ।
ਜੀ।
ਜਿੱਥੇ ਚੁਰਸਤੇ 'ਚ ਖੜੇ ਆ ਆਪਾਂ, ਇੱਥੇ ਚੁਰਸਤੇ 'ਚ ਹੀ ਬਦਸਲੂਕੀ ਕਰਕੇ ਗਿਆ ਜੀ।
ਵੀਡੀਓ ਵਾਇਰਲ ਹੋਈ ਸੀ ਸਾਲ ਸਵਾ ਸਾਲ ਪਹਿਲਾਂ।
ਵੀਡੀਓ ਵਾਇਰਲ ਹੋਈ ਸੀ।
ਹਾਂ।
ਇਹ ਜਿਹੜੇ ਮੇਰੇ ਚਾਰ ਭਾਈ ਖੜੇ ਨੇ, ਮੇਰੇ ਮਹੱਲੇ ਦੇ ਖੜੇ ਨੇ, ਮੇਰੀ ਮਾਰਕੀਟ ਦੇ ਖੜੇ ਨੇ, ਇਹਨਾਂ ਸਾਹਮਣੇ ਇਹ ਬਦਸਲੂਕੀ ਕਰਕੇ ਗਿਆ ਜੀ।
ਜੀ।
ਇਹ ਲੱਤਾਂ ਮਾਰ ਕੇ ਗਿਆ।
ਜੀ।
ਲਾਈਵ ਵੀਡੀਓਆਂ ਨੇ ਜੀ ਇਹਨਾਂ ਦੀ ਇਹਦੀਆਂ।
ਜੀ।
ਇੱਥੇ ਮੁੰਡਾ ਆਟੋ ਵਾਲਾ ਖੜਦਾ ਸੀਗਾ, ਉਹਨੇ ਇਹਦੀ ਲਾਈਵ ਵੀਡੀਓ ਬਣਾਈ, ਹਨਾ।
ਜੀ।
ਇਹ ਕੇਸ ਉਹਦਾ ਹੀ ਅੱਖਾਂ ਸਾਹਮਣੇ ਹੋ ਰਿਹਾ ਸੀ, ਉਹ ਵੀ ਮੌਜੂਦ ਆ ਆਪਣੇ ਉਰੇ ਵਿੱਚ ਜੀ, ਹਨਾ।
ਹੂੰ।
ਤੇ ਵੀ ਮੈਂ ਉਸ ਟਾਈਮ ਦਾ ਜੀ, ਹਨਾ, ਸਰਕਾਰ ਤੋਂ ਮੰਗ ਕਰ ਰਿਹਾ ਜੀ ਇਨਸਾਫ ਦੀ ਸਰ।
ਇਨਸਾਫ ਦੀ। ਹੂੰ।
ਇਹ ਤੇ ਪਰਚਾ ਦਿੱਤਾ ਜਾਵੇ ਜੀ। ਕਿਉਂ ਨਹੀਂ ਇਹ ਤੇ ਪਰਚਾ ਦਿੱਤਾ ਜਾਂਦਾ ਜੀ?
ਨਹੀਂ, ਕਾਰਵਾਈ ਉਦੋਂ ਹੋਈ ਨਹੀਂ ਸੀ ਜੀ?
ਇਹ ਕਾਰਵਾਈ ਮੈਂ ਜਾਂਦਾ ਸੀਗਾ ਜੀ, ਜਦੋਂ ਮੇਰੀ ਘਰਵਾਲੀ ਹਸਪੀਟਲ ਦੀ, ਮੈਂ ਕਤਵਾਲੀ ਦੇ ਚੱਕਰ ਲਾਉਂਦਾ ਸੀਗਾ ਜੀ। ਮੈਨੇ ਇੱਕ ਮਹੀਨਾ ਚੱਕਰ ਲਾਏ।
ਜੀ।
ਗੁਰਪ੍ਰੀਤ ਸਰੈਂ ਐਸਐਚਓ ਸੀਗਾ ਜੀ ਉਸ ਟਾਈਮ।
ਜੀ।
ਉਹ ਮੈਨੂੰ ਉਹਨਾਂ ਨੂੰ ਪੁੱਛਿਆ ਜਾਵੇ ਵੀ ਇਹ ਮੁੰਡਾ ਆਂਦਾ ਸੀ, ਮੈਂ ਇਕੱਲਾ ਜਾਂਦਾ ਸੀਗਾ, ਵੀ ਮੇਰੇ ਨਾਲ ਇਨਸਾਫ ਕਿਉਂ ਨਹੀਂ ਹੁੰਦਾ। ਮੈਨੂੰ ਐਸਐਚਓ ਸਾਹਿਬ ਕਹਿ ਦਿੰਦੇ ਸੀਗੇ ਵੀ ਤੇਰਾ ਕੰਪਰੋਮਾਈਜ਼ ਕਰਾ ਦਿੰਦੇ ਆ।
ਜੀ।
ਮੈਨੂੰ ਪਤਾ ਸੀ ਸਰ ਵੀ ਇਹ ਕੰਪਰੋਮਾਈਜ਼ ਵਾਲੀ ਗੱਲ ਨਹੀਂ ਹੈਗੀ, ਇਹ ਨੁਕਸਾਨ ਹੋਇਆ ਕਿਉਂਕਿ ਮੇਰੀ ਘਰ ਵਾਲੀ ਪ੍ਰੈਗਨੈਂਟ ਸੀ ਜਦੋਂ ਗਿਰੀ ਆ ਜੀ।
ਹੂੰ। ਜੀ।
ਉਦੋਂ ਮੇਰੀ ਮੰਮੀ ਨੇ ਦੱਸਿਆ ਵੀ ਇਹ ਕਿਹੜੀ ਬੁਰੀ ਤਰ੍ਹਾਂ ਗਿਰੀ ਆ।
ਹੂੰ।
ਉਹ ਤੋਂ ਬਾਅਦ ਇਹ ਹਸਪੀਟਲ ਉਹਦੇ ਦਰਦ ਦੁਰਦ ਹੁੰਦੇ ਰਹੇ।
ਹੂੰ।
ਉਸ ਟਾਈਮ ਦੀ ਜੀ ਮੇਰੇ ਕੋਲੇ ਵੀਡੀਓ, ਆਹ ਰਿਪੋਰਟਾਂ ਨੇ ਜੀ ਸਰ ਸਾਰੀਆਂ ਮੇਰੇ ਕੋਲੇ, ਅਲਟਰਾਸਾਊਂਡ ਨੇ ਉਸ ਟਾਈਮ ਦੀ, ਹੁਣ ਤੱਕ ਦੇ ਮੇਰੇ ਕੋਲੇ।
ਅੱਛਾ ਜੀ।
ਬਾਅਦ ਚੋਂ ਮੇਰੇ ਬੱਚੇ ਦੀ ਜਦੋਂ ਡੈਥ ਹੋਈ ਸਰ, ਹਨਾ, ਉਦੋਂ ਵੀ ਇਹਨਾਂ ਨੇ ਇੰਨਾ ਕੁ ਧੱਕਾ ਕਰਿਆ, ਮੈਨੂੰ ਉਰੋਂ ਰਜਿੰਦਰਾ ਭੇਜਤਾ ਜੀ ਬਿਨਾਂ ਪਰਚੀ ਤੋਂ।
ਹਾਂਜੀ। ਜੀ।
ਏਕਤਾ ਮੈਡਮ ਕਹਿੰਦੇ ਕਹਿੰਦੇ ਵੀ ਤੁਹਾਨੂੰ ਪਟਿਆਲੇ ਰੈਫਰ ਕਰਤਾ, ਵੀ ਸਾਨੇ ਫੋਨ ਕਰਤਾ, ਸਾਨੇ ਕਿਹਾ ਵੀ ਕੋਈ ਪਰਚੀ ਪੁਰਚੀ ਲਿਖ ਕੇ ਦਿਓ ਜੀ, ਉਹਨਾਂ ਨੇ ਪੁੱਛਣਾ ਸਾਨੂੰ।
ਹੂੰ। ਹੂੰ।
ਉਹਨਾਂ ਨੇ ਸਾਨੂੰ ਕੋਈ ਪਰਚੀ ਨਹੀਂ ਦਿੱਤੀ। ਜਦੋਂ ਅਸੀਂ ਉੱਥੇ ਗਏ, ਉੱਥੇ ਦੋ ਦਿਨ ਮੈਨੂੰ ਹੈਰਾਨ ਕਰਕੇ ਰੱਖਿਆ।
ਜੀ। ਹੂੰ।
ਦੋ ਦਿਨ ਮੇਰੀ ਘਰ ਵਾਲੀ ਨੂੰ ਦੇਖਿਆ ਤੱਕ ਨਹੀਂ ਉਹਨਾਂ ਨੇ।
ਹੂੰ।
ਤੇ ਸਰ ਉਹ ਤੋਂ ਬਾਅਦ ਉਹਨਾਂ ਦੇ ਮੁਲਾਜ਼ਮ ਸੀਗੇ, ਸਰਕਾਰੀ ਹਸਪੀਟਲ ਦੇ ਮੁਲਾਜ਼ਮ ਸੀਗੇ ਜੀ, ਜਿਹੜੇ ਉੱਪਰ ਆਏ, ਮੇਰੇ ਨਾਲ ਬਦਸਲੂਕੀ ਕਰੀ।
ਹੂੰ ਹੂੰ ਹੂੰ
ਇਹ ਨਾਭੇ ਤੋਂ ਕੇਸ ਆਇਆ ਹੋਇਆ, ਇਹ ਇਹ ਬੰਦੇ ਦੀ ਵੀਡੀਓ ਬਣਾ, ਇਹ ਬੰਦਾ ਮੋਬਾਈਲ ਚੋਰੀ ਕਰਦਾ।
ਹੂੰ ਹੂੰ ਹੂੰ
ਮੇਰੇ ਸਰ ਬੱਚੇ ਦੀ ਡੈਥ ਹੋਈ ਹੋਈ, ਮੇਰੀ ਘਰ ਵਾਲੀ ਹਸਪੀਟਲ 'ਚ ਪਈ, ਮੈਂ ਇਹੋ ਜਿਹਾ ਕੰਮ ਕਰੂੰਗਾ ਜੀ? ਮੈਂ ਆਪ ਬਣਾਈ ਉਹਨਾਂ ਦੀ ਵੀਡੀਓ। ਮੈਂ ਜਦੋਂ ਵੀਡੀਓ ਬਣਾਉਣ ਲੱਗਿਆ ਸਰ, ਉਹਨਾਂ ਨੇ ਮੇਰੇ ਥੱਪੜ ਮਾਰਿਆ ਬਿਨਾਂ ਗੱਲ ਤੋਂ।
ਜੀ ਜੀ
ਉਹ ਕਹਿੰਦੇ ਨਾਭੇ ਤੋਂ ਆਇਆ ਹੋਇਆ ਕੇਸ। ਤਿੰਨ ਦਿਨ ਮੇਰੀ ਘਰ ਵਾਲੀ, ਚੌਥੇ ਦਿਨ ਉਸ ਟਾਈਮ ਬਹੁਤ ਹੱਲਾ ਹੋਇਆ ਜੀ ਜਦੋਂ ਉਹਨਾਂ ਨੇ ਥੱਪੜ ਮਾਰਿਆ। ਮੈਂ ਵੀਡੀਓ ਬਣਾਉਣ ਲੱਗਿਆ ਜੀ, ਉਸ ਟਾਈਮ ਆਮ ਬੰਦੇ ਖੜੇ ਸੀ, ਕੀ ਹੋ ਗਿਆ ਪੁੱਤ? ਮੈਂ ਕਿਹਾ ਜੀ ਚਾਰ ਦਿਨ ਹੋ ਗਏ, ਇਹਨਾਂ ਨੇ ਮੈਨੂੰ ਦੇਖਿਆ ਤੱਕ ਨਹੀਂ, ਨਾ ਮੇਰੀ ਘਰ ਵਾਲੀ ਨੂੰ ਪੁੱਛਿਆ ਤੱਕ, ਉੱਪਰ ਦੀ ਇਹ ਮੇਰੇ ਬਦਸਲੂਕੀ ਕਰਕੇ ਥੱਪੜ ਮਾਰਦੇ ਨੇ ਜੀ ਬਿਨਾਂ ਗੱਲ ਤੋਂ, ਹਨਾ।
ਹੂੰ ਹੂੰ
ਮੇਰੇ ਕੋਲੇ ਲਾਈਵ ਉਸ ਟਾਈਮ ਵੀਡੀਓ ਹੈ ਜੀ ਥੱਪੜ ਮਾਰਦੇ ਦੀ।
ਜੀ।
ਮੈਂ ਜਦੋਂ ਥੱਲੇ ਆਇਆ, ਰਜਿੰਦਰਾ 'ਚ ਇੰਨੇ ਕੁ ਬੰਦੇ ਖੜੇ ਸੀ, ਰਜਿੰਦਰਾ ਦਾ ਸਾਨੇ ਗੇਟ ਬੰਦ ਕਰਤਾ ਜੀ ਦੋ ਘੰਟੇ।
ਹੂੰ
ਐਸਐਮਓ ਸਾਹਿਬ ਕਹਿੰਦੇ ਵੀ ਇਹ ਮੁੰਡੇ ਨੂੰ ਅੰਦਰ ਲੈ ਕੇ ਆਓ। ਮੈਂ ਕਿਹਾ ਜੀ ਮੈਨੇ ਇਨਸਾਫ ਲੈਣਾ, ਮੈਂ ਅੰਦਰ ਨਹੀਂ ਆਂਦਾ ਹੈਗਾ, ਜੋ ਗੱਲ ਕਰਨੀ ਆ ਪਬਲਿਕ ਦੇ ਸਾਹਮਣੇ ਕਰੋ।
ਹੂੰ
ਇਹ ਮੈਨੂੰ ਫੇਰ ਵੀ ਅੰਦਰ ਲੈ ਕੇ ਐਸਐਚਓ ਸਾਹਿਬ ਨੇ ਆਪ ਉਹ ਵੀਡੀਓ ਦੇਖੀ ਜੀ, ਜਿਹੜਾ ਉੱਥੇ ਥਾਣਾ ਆਪਣੇ ਰਜਿੰਦਰਾ ਹਸਪੀਟਲ ਥਾਣਾ, ਉੱਥੇ ਵੀ ਇਹ ਰਿਪੋਰਟ ਲਿਖੀ ਗਈ ਸਰ ਵੀ ਇਹਨਾਂ ਨੇ ਮੇਰੇ ਨਾਲ ਉੱਥੇ ਬਦਸਲੂਕੀ ਕਰੀ।
ਹੂੰ ਹੂੰ
ਮੇਰਾ ਹਜੇ ਤੱਕ ਇਨਸਾਫ ਨਹੀਂ ਹੋਇਆ ਸਰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ, ਦੇਖੋ ਆਪਣੇ ਨਾਭੇ ਦੇ ਐਮਐਲਏ ਸਾਹਿਬ ਨੂੰ, ਇਹ ਕੀ ਪ੍ਰਸ਼ਾਸਨ ਨੂੰ ਜੀ ਮੈਂ ਇਹ ਮੰਗ ਕਰਦਾ ਸਰ, ਜਿਹੜਾ ਰਾਜਾ ਵੜਿੰਗ ਨੇ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ ਹਨਾ, ਆਪਣੇ ਦੇਵਮਾਨ ਉਰੇ ਦੇ ਐਮਐਲਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸਰ ਮੇਰੇ ਵੀ ਇਨਸਾਫ ਕਣੀ ਦੇਖੋ ਸਰ, ਇਹ ਬੰਦਾ ਹੁਣ ਤੱਕ ਕਿਉਂ ਬਚਿਆ ਪਿਆ, ਇਹਤੇ ਤੇ ਪਰਚਾ ਕਿਉਂ ਨਹੀਂ ਪਿਆ?
ਜੀ, ਪ੍ਰਸ਼ਾਸਨ ਨੂੰ, ਜੀ, ਹੂੰ ਹੂੰ
ਮੇਰੇ ਕੋਲੇ ਸਰ ਸਾਰੀਆਂ ਰਿਪੋਰਟਾਂ ਹਸਪੀਟਲ ਦੀਆਂ ਨੇ ਸਰ, ਜਦੋਂ ਦਾਖਲ ਹੋਈ ਉਹ ਪਰਚੀ ਆ ਸਰ, ਐਲ ਐਮ ਆਰ ਕੱਟੀ ਹੋਈ ਆ ਸਰ, ਹਜੇ ਤੱਕ ਕੋਈ ਸੁਣਵਾਈ ਨਹੀਂ।
ਹੂੰ
ਮੈਨੂੰ ਐ ਕਹਿ ਦਿੰਦੇ ਸੀ ਸਰ ਵੀ ਤੇਰੇ ਨਾਲ ਇਹਦਾ ਕੰਪਰੋਮਾਈਜ਼, ਤੇਰੇ ਨਾਲ ਇਹਨਾਂ ਦਾ ਕੰਪਰੋਮਾਈਜ਼ ਕਰਾ ਦਿੰਦੇ ਆ, ਐਸਐਚਓ ਸਾਹਿਬ ਆਈ ਵਾਰ ਐ ਕਹਿੰਦੇ ਸੀ।
ਹੂੰ
ਜਦੋਂ ਮਹੀਨਾ ਮੈਂ ਜਾਂਦਾ ਰਿਹਾ ਜੀ ਲਗਾਤਾਰ, ਹੋ ਕਤਵਾਲੀ ਦੇ ਚੱਕਰ ਲਾਉਂਦਾ ਰਿਹਾ, ਫਿਰ ਕਤਵਾਲੀ ਦੇ ਚੱਕਰ ਲਾਏ ਮੈਨੂੰ ਜੀ, ਮੈਨੇ ਅਪੀਲ ਪਾਈ, ਮੈਨੇ ਅਰਜ਼ੀਆਂ ਪਾਈਆਂ ਸਰ।
ਹੂੰ ਹੂੰ ਤੁਸੀਂ ਪਟਿਆਲੇ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਜਾਂ ਉਹਨਾਂ ਕੋਲ ਗਏ, ਆਪਣੀ ਕੰਪਲੇਂਟ ਦਿੱਤੀ ਉਹਨਾਂ ਨੂੰ?
ਮੈਨੂੰ ਮੈਂ ਮੈਂ ਸਰ ਆਹ ਪਰਚਾ ਜੀ ਇੱਕ ਮਹੀਨਾ ਹੋ ਗਿਆ ਜੀ, ਮੈਂ ਡੀਆਈਜੀ ਦਫ਼ਤਰ ਗਿਆ ਸੀਗਾ ਜੀ, ਮੈਂ ਐਸਐਸਪੀ ਸਾਹਿਬ ਦੇ ਨਹੀਂ ਗਿਆ ਕਿਉਂਕਿ ਡੀਐਸਪੀ ਅਤਰੀ ਸੀਗੇ ਉਸ ਟਾਈਮ।
ਜੀ ਜੀ।
ਡੀਐਸਪੀ ਅਤਰੀ ਨੇ ਮੇਰੀ ਉਮੀਦ ਤੋੜਤੀ ਸੀਗੀ ਜੀ। ਡੀਐਸਪੀ ਅਤਰੀ ਲਵੇ ਗਿਆ ਸੀਗਾ ਜੀ ਜਦੋਂ ਮੈਂ, ਮੇਰੇ ਨਾਲ ਇਹ ਸੀਗੇ ਆ ਦਾਤੀ ਬੱਲੀ ਵਾਲੇ ਮੇਰੇ ਨਾਲ ਹੈਗੇ ਸੀਗੇ ਜੀ, ਇਹ ਜਿਹੜੇ ਧਰਨੇ ਵਾਲੇ ਹੁੰਦੇ ਨੇ, ਇਹ ਮੇਰੇ ਨਾਲ ਚਾਰ ਬੰਦੇ ਸੀਗੇ ਜੀ ਸਰ।
ਜੀ ਜੀ ਹਾਂਜੀ ਜੀ।
ਡੀਐਸਪੀ ਨੇ ਮੈਨੂੰ ਇਹ ਗੱਲ ਕਹੀ ਵੀ ਬੱਚਾ ਕਿਵੇਂ ਆ? ਮੈਂ ਕਿਹਾ ਜੀ ਸਰ ਹਜੇ ਬੱਚੇ ਦਾ ਕੋਈ ਪਤਾ ਨਹੀਂ, ਵੀ ਘਰ ਵਾਲੀ ਨੂੰ ਪ੍ਰੋਬਲਮ ਪੈ ਗਈ ਮੇਰੀ ਘਰ ਵਾਲੀ ਨੂੰ। ਉਹ ਕਹਿੰਦਾ, ਡੀਐਸਪੀ ਸਾਹਿਬ ਕਹਿੰਦੇ ਕਹਿੰਦੇ ਜੇ ਬੱਚਾ ਮਰ ਜਾਂਦਾ, ਕਹਿੰਦਾ ਮੈਂ ਇਹਦੀਆਂ ਛਾਲਾਂ ਚਕਾ ਦਿੰਦਾ।
ਹਾਂ।
ਮੈਨੇ ਇਹ ਗੱਲ ਕਹੀ ਹੱਥ ਬੰਨ੍ਹ ਕੇ, ਸਰ ਜੇ ਬੱਚਾ ਨਹੀਂ ਮਰਦਾ, ਪ੍ਰੈਗਨੈਂਟ ਜਨਾਨੀ ਨਾਲ ਬਦਸਲੂਕੀ ਹੁੰਦੀ ਆ ਵੀ ਫੇਰ ਨਹੀਂ ਪਰਚਾ ਪੈਂਦਾ।
ਹੂੰ ਹੂੰ
ਇਹ ਚੁੱਪ ਕਰ ਗਏ ਜੀ, ਮੈਂ ਚੁੱਪ ਕਰਕੇ ਬਾਹਰ ਆ ਗਿਆ ਜੀ ਸਰ।
ਹੂੰ ਹੂੰ
ਉੱਥੇ ਵੀ ਦਰਖਾਸਤ ਦਿੱਤੀ ਸਰ। ਮੈਂ ਬਕਾਇਦਾ ਐਸਐਸਪੀ ਲਵੇ ਨਾ ਜਾ ਕੇ ਮੈਂ ਡੀਆਈਜੀ ਦਫ਼ਤਰ ਗਿਆ ਜੀ, ਮੇਰੀ ਵਾਈਫ ਨਾਲ ਸੀਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਸਰ, ਦੇਖੋ ਇੱਕ ਮਹੀਨਾ ਹੋ ਚੁੱਕਿਆ, ਡੀਆਈਜੀ ਦਫ਼ਤਰ ਮੈਨੂੰ ਐਸਐਸਪੀ ਦਫ਼ਤਰ ਭੇਜਿਆ ਗਿਆ ਡੀਆਈਜੀ ਦਫ਼ਤਰ ਤੋਂ ਫੋਨ ਕਰਕੇ ਜੀ।
ਹਾਂ। ਜੀ। ਜੀ।
ਡੀਐਸਪੀ ਦਫ਼ਤਰ ਮੈਨੂੰ ਕਹਿੰਦੇ ਕਹਿੰਦੇ ਹਫਤੇ 'ਚ ਤੁਹਾਡਾ ਫੋਨ ਆਊਗਾ ਜਾਂ ਤੈਨੂੰ ਮੈਸੇਜ ਆਊਗਾ। ਇੱਕ ਮਹੀਨਾ ਹੋ ਗਿਆ ਜੀ ਸਰ, ਮੈਨੂੰ ਕੋਈ ਫੋਨ ਨਹੀਂ, ਕੋਈ ਨਹੀਂ, ਮੈਨੂੰ ਮੈਸੇਜ ਨਹੀਂ ਸਰ।
ਆਇਆ ਨਹੀਂ ਹਜੇ।
ਮੇਰਾ ਕੇਸ ਜਿਹਦੀ ਦੱਬ ਲੈਂਦੇ ਨੇ ਸਰ। ਐਮਐਲਏ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੇ ਕਨੀ ਵੀ ਦੇਖਿਆ ਜਾਵੇ ਸਰ।
ਹੂੰ
ਦੇਖੋ, ਰਾਜਾ ਵੜਿੰਗ ਨੇ ਇਹ ਗੱਲ ਕਹੀ ਸੀਗੀ ਆਪਣੇ ਸਮਾਜ ਬਾਰੇ, ਤੁਹਾਨੇ ਇਹ ਗੱਲ ਕਹੀ ਤੀ ਵੀ ਜਿਹੜਾ ਗਰੀਬ ਬੰਦਾ ਉਹਦਾ ਵੀ ਹੱਕ ਆ, ਸੰਵਿਧਾਨ 'ਚ ਲਿਖਿਆ ਹੋਇਆ। ਡਾਕਟਰ ਅੰਬੇਦਕਰ ਨੇ ਇਹ ਸੰਵਿਧਾਨ ਬਣਾਇਆ ਸੀਗਾ ਜੀ, ਉਹਨਾਂ ਨੇ ਲਿਖਿਆ ਸੀਗਾ ਵੀ ਸਾਰਿਆਂ ਨੂੰ ਹੱਕ ਲੈਣ ਦਾ ਆਪਣਾ ਬਰਾਬਰ ਦਾ ਹੱਕ ਆ, ਗਰੀਬ ਅਮੀਰ, ਹਨਾ ਜੀ।
ਹੂੰ ਹੂੰ ਬਰਾਬਰ ਦਾ ਅਧਿਕਾਰ ਹੈ। ਜੀ।
ਦੇਵਮਾਨ ਐਮਐਲਏ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਵੀ ਦੇਖਿਆ ਜਾਵੇ, ਇਹ ਟਰਾਲੀ ਚੋਰ ਤੇ ਪਰਚਾ ਪਵੇ ਸਰ।
ਜੀ।
ਮੈਂ ਬਕਾਇਦਾ ਸਾਰੀ ਵੀਡੀਓਆਂ, ਸਾਰੇ ਪ੍ਰੂਫ ਲੈ ਕੇ ਆਉਂਗਾ ਸਰ। ਮੈਨੂੰ ਜਿੱਥੇ ਕਹੋਗੇ ਥਾਣੇ 'ਚ ਥਾਣੇ 'ਚ ਬੁਲਾਓ ਸਰ। ਮੇਰੇ ਕੋਲੋਂ ਆਪਦੇ ਪ੍ਰੂਫ ਦੇਖੋ, ਮੇਰੇ ਕੋਲੇ ਸਾਰੇ ਇਹਦੇ ਪ੍ਰੂਫ ਨੇ, ਲਾਈਵ ਮੇਰੇ ਕੋਲੇ ਵੀਡੀਓ ਆ ਇਹਦੀ ਕੁੱਟਮਾਰ ਕਰਦੇ ਦੀ ਸਰ।
ਜੀ। ਜੀ।
ਇੱਕ ਮੁੰਡਾ ਜੋਤ, ਇਹਨਾਂ ਨੇ ਕਿਹਾ ਸੀਗਾ ਵੀ ਉਹਦੀ ਪੰਕਜ ਪੱਪੂ ਪ੍ਰਧਾਨ ਜੀ ਦੀ ਐਕਟਿਵਾ ਮੈਂ ਲੈ ਕੇ ਆਇਆ ਸੀ ਢੇਰੀਆਂ ਚੈੱਕ ਕਰਨ ਵਾਸਤੇ ਸਰ।
ਹੂੰ
ਉਹ ਮੈਨੂੰ ਐਫੀਡੈਪਟ ਬਕਾਇਦਾ ਦੇ ਕੇ ਗਿਆ। ਮੈਂ ਸਰਕਾਰੀ ਐਫਟੀ ਐਫੀਡੈਪਟ ਜੀ
ਦਿਖਾ ਸਕਦੇ ਹੋ ਕਿੱਥੇ ਐਫੀਡੇਵਿਟ ਉਹ ਜਿਹੜਾ? ਜੀ।
ਇਹ ਸਰ ਨਵਜੋਤ ਸਿੰਘ।
ਨਵਜੋਤ ਸਿੰਘ।
ਇਹ ਟਾਈਮ ਤੇ ਇਹਨਾਂ ਨੇ ਮੀਡੀਆ 'ਚ ਗਵਾਹੀ ਦਿੱਤੀ ਸੀ ਮੁੰਡੇ ਨੇ, ਇਹਨੇ ਪੰਕਜ ਪੱਪੂ ਨੇ ਵੀ ਦਿੱਤੀ ਸੀ ਵੀ ਸਾਡਾ ਮੁੰਡਾ ਢੇਰੀਆਂ ਚੈੱਕ ਕਰਨ ਗਿਆ ਸੀ, ਇਹਨਾਂ ਨੇ ਇੱਟਾਂ ਮਾਰਨੀਆਂ ਚਾਲੂ ਕਰਤੀਆਂ।
ਹੂੰ
ਮੇਰਾ ਮੁਲਾਜ਼ਮ ਐਕਟਿਵਾ ਸਿੱਟ ਕੇ ਭੱਜਿਆ ਆ। ਮੈਨੇ ਐਸਐਚਓ ਸਾਹਿਬ ਨੂੰ ਕਿਹਾ ਵੀ ਮੇਰੀ ਐਕਟਿਵਾ ਲਿਆਤੀ ਜਾਵੇ।
ਹੂੰ
ਮੇਰੇ ਸਾਹਮਣੇ ਸਰ ਐਮਆਰਐਫ ਤੇ ਪੁਲਿਸ ਵਾਲਿਆਂ ਨੇ ਉਹ ਦੇਤੀ, ਐਕਟਿਵਾ ਦੇਤੀ ਸਰ। ਮੇਰੇ ਨਾਲ ਕੋਈ ਇਨਸਾਫ ਨਹੀਂ ਹੋਇਆ, ਮੈਨੂੰ ਇਨਸਾਫ ਮਿਲੇ ਜੀ, ਮੈਂ ਇਹੀ ਮੰਗ ਕਰਦਾ ਜੀ ਪ੍ਰਸ਼ਾਸਨ।
ਜੀ। ਜੀ। ਕੀ ਕਹਿਣਾ ਚਾਹੋਗੇ ਭਾਜੀ ਵੀ ਵੀਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਸਾਲ ਸਵਾ ਸਾਲ ਤੋਂ, ਇਹਨੂੰ ਇਨਸਾਫ ਨਹੀਂ ਮਿਲ ਰਿਹਾ, ਇਹ ਕੀ ਕਾਰਨ ਹੋ ਸਕਦਾ?
ਹਾਂਜੀ ਸਰ, ਅਸੀਂ ਤਾਂ ਇਹੀ ਅਰਜ਼ ਕਰਦੇ ਹਾਂ ਪ੍ਰਸ਼ਾਸਨ ਅੱਗੇ ਵੀ ਇਹਦਾ ਹੱਲ ਕਰਿਆ ਜਾਵੇ। ਇੰਨੇ ਟਾਈਮ ਤੋਂ ਬੰਦਾ ਦੇਖੋ ਗਰੀਬ ਬੰਦਾ ਇੱਕ ਉਰੇ ਰਹਿ ਰਿਹਾ ਮੰਡੀ ਦੇ ਵਿੱਚ, ਪਰੇਸ਼ਾਨ ਆ ਜੀ ਅੱਜ ਇੰਨੇ ਟਾਈਮ ਤੋਂ।
ਜੀ।
ਹੈਂਡੀਕੈਪ।
ਇਹਦੇ ਕੋਲੋਂ ਬਿੰਦ ਰਿਪੋਰਟਾਂ ਨੇ, ਹੈਂਡੀਕੈਪ ਬੰਦਾ ਜੀ।
ਹੈਂਡੀਕੈਪ, ਹਾਂ ਜੀ।
ਹਾਂਜੀ, ਵੀ ਇਹਦੇ ਉੱਪਰ ਧਿਆਨ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ, ਇਹੀ ਅਰਜ਼ ਕਰਦੇ ਹਾਂ ਵੀ ਇਹਦਾ ਸਾਥ ਦਿੱਤਾ ਜਾਵੇ ਵੱਧ ਤੋਂ ਵੱਧ ਤੇ ਇਹਦੇ ਮਾਮਲੇ ਤੇ ਮਤਲਬ ਕਿ ਉਹਦੇ ਨਾਲ ਦੇਖਿਆ ਜਾਵੇ, ਹਨਾ ਜੀ।
ਜੀ। ਹੁਣ ਤੁਸੀਂ ਐ ਬੋਲਿਓ, ਨਾਰਾ ਲਾਇਓ।
ਹਾਂਜੀ, ਲਓ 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 ਲਓ।
ਪੰਕਜ ਪੱਪੂ ਮੁਰਦਾਬਾਦ, ਪੰਕਜ ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਪੰਕਜ ਪੱਪੂ ਮੁਰਦਾਬਾਦ, ਸੁਜਾਤਾ ਚਾਵਲਾ ਦਾ ਘਰ ਵਾਲਾ ਮੁਰਦਾਬਾਦ। ਮੈਨੂੰ ਇਨਸਾਫ ਮਿਲੇ ਸਰ, ਇਨਸਾਫ ਦਿੱਤਾ ਜਾਵੇ, ਇਹਨੂੰ ਨੱਥ ਪਾਈ ਜਾਵੇ ਸਰ। ਇਹ ਇੰਨਾ ਕਿੰਨਾ ਕੁ ਤੁਹਾਡੇ ਕਰੀਬੀ ਆ ਸਰ ਵੀ ਜਿਹਨੂੰ ਇਹਨੂੰ ਨੱਥ ਨਹੀਂ ਪੈਂਦੀ ਸਰ। ਮੇਰੇ ਵੀ ਪਰਚੇ ਕਣੀ ਦੇਖਿਆ ਜਾਵੇ ਸਰ, ਮੈਨੂੰ ਇਨਸਾਫ ਮਿਲੇ ਸਰ। ਮੇਰੀ ਮੈਂ ਹਜੇ ਵੀ ਪੀੜਤ ਆ ਸਰ, ਹਨਾ, ਹੈਂਡੀਕੈਪਟ ਬੰਦਾ ਜੀ। ਮੇਰੀ ਘਰ ਵਾਲੀ ਹਜੇ ਵੀ ਪੀੜਤ ਆ, ਜਦ ਦੀ ਇਹਨੇ ਬਦਸਲੂਕੀ ਕਰੀ ਆ ਮੇਰੀ ਘਰ ਵਾਲੀ ਨਾਲ। ਮੈਨੂੰ ਇਨਸਾਫ ਮਿਲੇ ਜੀ, ਮੇਰੀ ਇਹੀ ਮੰਗ ਆ ਸਰ।
ਜੀ। ਠੀਕ।
ਪ੍ਰਸ਼ਾਸਨ ਅੱਗੇ ਬੇਨਤੀ ਹੈ ਜੀ, ਹੱਥ ਜੋੜ ਕੇ, ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ। ਹੈਂਡੀਕੈਪ ਬੰਦਾ ਜੀ ਇਹ, ਇਹਨੂੰ ਬਹੁਤ ਟਾਈਮ ਹੋ ਗਿਆ, ਦਿਹਾੜੀ ਮਜ਼ਦੂਰੀ ਕਰਨ ਵਾਲਾ ਬੰਦਾ ਜੀ ਇਹ।
ਸੰਦੀਪ ਸਿੰਘ।
ਸੰਦੀਪ ਸਿੰਘ ਇਹਦਾ ਨਾਮ ਆ, ਹਾਂਜੀ ਮੁੰਡੇ ਦਾ।
ਇਹਨਾਂ ਮੂਰੀ ਇਹ ਕਰਕੇ ਗਿਆ ਤੁਸੀਂ।
ਜੀ।
ਅਸੀਂ ਇਹਦੇ ਨਾਲ ਖੜੇ ਆ, ਸਾਰਾ ਪ੍ਰਸ਼ਾਸਨ ਇਹਦੇ ਨਾਲ, ਜਿੰਨੇ ਵੀ ਲੋਕ ਆ, ਅਸੀਂ ਆਪਣੀ ਆਸ-ਪਾਸ ਵਾਲੇ ਸਾਰੇ ਇਹਦੇ ਸਾਥ ਦੇ ਆ,
ਹੂੰ
ਵਿਦ ਪ੍ਰੂਫ ਨੇ ਜੀ ਇਹਦੇ ਕੋਲ ਸਾਰੇ।
ਚਲੋ ਜੀ।
ਸਾਰੇ ਪ੍ਰੂਫ ਨੇ ਇਹਦੇ ਪਏ। ਅਸੀਂ ਇਸ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਇਹਨੂੰ ਇਨਸਾਫ ਦਿੱਤਾ ਜਾਵੇ।
ਜੀ।